ਦੋਸਤੋ, ਤੁਹਾਡਾ ਸਾਡੇ YouTube channel ਤੇ ਸਵਾਗਤ ਹੈ। ਮੈਂ ਹਾਂ ਤੁਹਾਡਾ ਦੋਸਤ ਮਹਿੰਦਰਪਾਲ ਬਰੇਟਾ। ਅੱਜ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਉਹ ਵੀਡੀਓ ਹੈ
ਜਮਾਤ ਪੰਜਵੀਂ, ਵਿਸ਼ਾ ਗਣਿਤ, ਗਣਿਤ ਦਾ ਪੰਨਾ ਨੰਬਰ ਦੋ ਦਾ ਅਭਿਆਸ ਕਰਾਂਗੇ।
ਦੋਸਤੋ, ਅਗਰ ਤੁਸੀਂ ਮੇਰੇ ਇਸ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਕਿਰਪਾ ਕਰਕੇ ਇਸ ਨੂੰ ਸਬਸਕ੍ਰਾਈਬ ਕਰ ਲਵੋ। ਅਗਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਹੈ ਤਾਂ ਉਸ ਨੂੰ ਲਾਈਕ ਵੀ ਜ਼ਰੂਰ ਕਰੋ। ਹਾਂ, ਅਗਰ ਤੁਸੀਂ ਮੈਨੂੰ ਕੋਈ ਸੁਝਾਅ ਦੇਣਾ ਚਾਹੁੰਦੇ ਹੋ ਤਾਂ ਕਮੈਂਟ ਦੇ ਵਿੱਚ ਲਿਖ ਕੇ ਮੈਨੂੰ ਸੁਝਾਅ ਵੀ ਜ਼ਰੂਰ ਦਿਓ। ਅਗਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਹੈ ਤਾਂ ਕਿਰਪਾ ਕਰਕੇ ਮੇਰੀ ਵੀਡੀਓ ਨੂੰ ਦੂਜਿਆਂ ਤੱਕ ਭੇਜਣ ਲਈ ਇਸ ਨੂੰ ਸ਼ੇਅਰ ਵੀ ਜ਼ਰੂਰ ਕਰੋ।
ਹੇਠ ਲਿਖੀਆਂ ਸੰਖਿਆਵਾਂ ਨੂੰ ਸ਼ਬਦਾਂ ਵਿੱਚ ਲਿਖੋ। ਸਾਡੀ ਪਹਿਲੀ ਸੰਖਿਆ ਹੈ, ਇਹ ਸਵਾਲ ਹੈ ਨੌ ਸੌ ਅਠਾਹਠ। ਪਿਆਰੇ ਬੱਚਿਓ, ਸ਼ਬਦਾਂ ਵਿੱਚ ਲਿਖਣ ਲਈ ਜਿਸ ਤਰ੍ਹਾਂ ਅਸੀਂ ਬੋਲਦੇ ਹਾਂ ਉਸੇ ਤਰ੍ਹਾਂ ਇਸ ਨੂੰ ਲਿਖਣਾ ਹੁੰਦਾ ਹੈ, ਪਰ ਫਿਰ ਵੀ ਇਸ ਦੇ ਸਥਾਨਕ ਮੁੱਲਾਂ ਨੂੰ, ਭਾਵ ਸਥਾਨ ਦੇ ਮੁੱਲਾਂ ਨੂੰ ਸਮਝਦੇ ਹੋਏ ਆਪਾਂ ਇਸ ਨੂੰ ਹੋਰ ਚੰਗੀ ਤਰ੍ਹਾਂ ਸਿੱਖਣ ਦੀ ਕੋਸ਼ਿਸ਼ ਕਰਾਂਗੇ। ਜਿਸ ਤਰ੍ਹਾਂ ਸਾਡੇ ਲਈ ਅੱਠ ਅੱਠ ਦਿੱਤਾ ਹੈ ਇਕਾਈ ਦੇ ਸਥਾਨ ਤੇ, ਅੱਠ ਇਕਾਈਆਂ ਤੋਂ ਭਾਵ ਹੈ ਅੱਠ। ਇਸੇ ਤਰ੍ਹਾਂ ਜੋ ਛੇ ਦਿੱਤਾ ਹੈ ਸਾਨੂੰ, ਛੇ ਹੈ ਪਿਆਰੇ ਬੱਚਿਓ ਦਹਾਈ ਦੇ ਸਥਾਨ ਤੇ, ਛੇ ਦਹਾਈਆਂ ਮਿਲ ਕੇ ਬਣਾਉਂਦੀਆਂ ਹਨ ਸੱਠ। ਪਿਆਰੇ ਬੱਚਿਓ ਨੌ ਨੌ ਹੈ ਸੈਂਕੜੇ ਦੇ ਸਥਾਨ ਤੇ, ਨੌ ਸੈਂਕੜੇ ਮਿਲ ਕੇ ਨੌ ਸੌ ਬਣਾਉਂਦੇ ਹਨ। ਪਿਆਰੇ ਬੱਚਿਓ, ਇਕਾਈ ਅਤੇ ਦਹਾਈ ਦੇ ਸਥਾਨ ਨੂੰ ਅਸੀਂ ਇਕੱਠਾ ਹੀ ਲਿਖਣਾ ਹੁੰਦਾ ਹੈ, ਜਿਸ ਤਰ੍ਹਾਂ ਸੱਠ, ਅੱਠ, ਅਠਾਹਠ, ਤੇ ਪੰਜਾਬੀ ਦੇ ਵਿੱਚ ਵੀ ਅਸੀਂ ਅਠਾਹਠ ਲਿਖ ਲੈਂਦੇ ਹਾਂ। ਇਸੇ ਤਰ੍ਹਾਂ ਫਿਰ ਨੌ ਦੇ ਸਥਾਨ ਨੂੰ ਲਿਖਣਾ ਹੈ, ਨੌ ਸੈਂਕੜੇ ਦੇ ਸਥਾਨ ਤੇ ਹੈ। ਸੈਂਕੜੇ ਨੂੰ ਪਿਆਰੇ ਬੱਚਿਓ ਅਸੀਂ ਕਹਿੰਦੇ ਹਾਂ ਨੌ ਸੌ। ਸੈਂਕੜੇ ਨੂੰ ਅਸੀਂ ਕੀ ਕਹਿੰਦੇ ਹਾਂ? ਸੌ। ਤਾਂ ਨੌ ਸੈਂਕੜੇ ਦੇ ਸਥਾਨ ਤੇ ਹੈ, ਤਾਂ ਜਿਸ ਦਾ ਮੁੱਲ ਸੀ ਨੌ ਸੌ, ਤਾਂ ਅਸੀਂ ਨੌ ਸੌ ਅਠਾਹਠ ਹੀ ਇਸ ਨੂੰ ਲਿਖਦੇ ਹਾਂ, ਨੌ ਸੌ ਅਠਾਹਠ। ਇਸੇ ਤਰ੍ਹਾਂ ਅਸੀਂ ਇਸ ਦਾ ਅਗਲਾ ਸਵਾਲ ਦੇਖਦੇ ਹਾਂ ਪਿਆਰੇ ਬੱਚਿਓ। ਵੀਹ ਸਵਾਲ ਹੈ ਛੇ ਹਜ਼ਾਰ ਨੌ ਸੌ ਅੱਠ। ਅੱਠ ਹੈ ਇਕਾਈ ਦੇ ਸਥਾਨ ਤੇ, ਜਿਸ ਦੀਆਂ ਅੱਠ ਇਕਾਈਆਂ ਬਣਦੀਆਂ ਹਨ। ਜ਼ੀਰੋ ਹੈ ਦਹਾਈ ਦੇ ਸਥਾਨ ਤੇ, ਜਿਸ ਦਾ ਮੁੱਲ ਬਣਦਾ ਹੈ ਜ਼ੀਰੋ। ਨੌ ਹੈ ਸੈਂਕੜੇ ਦੇ ਸਥਾਨ ਤੇ, ਨੌ ਸੈਂਕੜੇ ਮਿਲ ਕੇ ਬਣਾਉਂਦੇ ਹਨ ਨੌ ਸੌ। ਇਸੇ ਤਰ੍ਹਾਂ ਜੋ ਛੇ ਹੈ, ਛੇ ਹਜ਼ਾਰ ਦੇ ਸਥਾਨ ਤੇ ਹੈ, ਛੇ ਹਜ਼ਾਰ ਬਣਦਾ ਹੈ। ਤਾਂ ਪਿਆਰੇ ਬੱਚਿਓ, ਦੋ ਅੱਖਰ ਅਸੀਂ ਪਿਛਲੇ ਇਕੱਠੇ ਲਿਖਦੇ ਹਾਂ, ਜ਼ੀਰੋ ਅੱਠ ਅੱਠ। ਤਾਂ ਨੌ ਸੈਂਕੜੇ ਦੇ ਸਥਾਨ ਤੇ ਹੈ, ਜਿਸ ਵਿੱਚ ਹੈ ਨੌ ਸੌ ਨੌ, ਅਸੀਂ ਹੋਰ ਲਗਾ ਦਿੰਦੇ ਹਾਂ ਨੌ ਸੌ ਅੱਠ। ਇਸੇ ਤਰ੍ਹਾਂ ਛੇ ਹਜ਼ਾਰ ਦੇ ਸਥਾਨ ਤੇ ਹੈ, ਤਾਂ ਅਸੀਂ ਲਿਖਦੇ ਹਾਂ ਛੇ ਹਜ਼ਾਰ ਨੌ ਸੌ ਅੱਠ। ਉਮੀਦ ਕਰਦਾ ਹਾਂ ਪਿਆਰੇ ਬੱਚਿਓ, ਤੁਹਾਨੂੰ ਇਹ ਸਮਝ ਆ ਰਿਹਾ ਹੋਵੇਗਾ। ਇਸੇ ਤਰ੍ਹਾਂ ਅਗਲਾ ਸਵਾਲ ਹੈ ਸਾਡਾ ਇੱਕ ਹਜ਼ਾਰ ਤਿੰਨ ਸੌ ਅਠਾਈ, ਅਠਾਈ, ਦੋ ਅੰਕ ਅਸੀਂ ਇਕੱਠੇ ਲਿਖਦੇ ਹਾਂ, ਤਿੰਨ ਸੌ ਅਠਾਈ, ਪਿਛਲੇ ਤਿੰਨ ਅੰਕ ਤੇ ਨਾਲ ਚੌਥਾ ਅੰਕ ਮਿਲ ਕੇ ਬਣ ਜਾਂਦਾ ਹੈ ਇੱਕ ਹਜ਼ਾਰ ਤਿੰਨ ਸੌ ਅਠਾਈ। ਇਸੇ ਤਰ੍ਹਾਂ ਸਾਡਾ ਡੀ ਸਵਾਲ ਹੈ, ਦੋ ਅੰਕ ਅਸੀਂ ਇਕੱਠੇ ਲਿਖਦੇ ਹਾਂ, ਦੋ ਤੇ ਨੌ ਹਜ਼ਾਰ ਦੇ ਸਥਾਨ ਤੇ ਹੈ, ਦਹਾਈ ਅਤੇ ਸੈਂਕੜੇ ਦੇ ਸਥਾਨ ਤੇ ਕੋਈ ਵੀ ਅੰਕ ਨਹੀਂ ਹੈ, ਜ਼ੀਰੋ ਹੈ, ਤਾਂ ਅਸੀਂ ਇਸ ਨੂੰ ਲਿਖਾਂਗੇ ਨੌ ਹਜ਼ਾਰ ਦੋ। ਇਸੇ ਤਰ੍ਹਾਂ ਅਗਲਾ ਸਵਾਲ ਹੈ ਸਾਡਾ ਨੌ ਹਜ਼ਾਰ ਨੌ ਸੌ ਨੜਿਨਵੇਂ। ਪਿਆਰੇ ਬੱਚਿਓ, ਉਮੀਦ ਕਰਦਾ ਹਾਂ ਕਿ ਇਹ ਸਵਾਲ ਤੁਹਾਨੂੰ ਸਮਝ ਵਿੱਚ ਆ ਗਏ ਹੋਣਗੇ।
ਮੈਂ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਸ ਵਿਧੀ ਦੀ ਪੂਰੀ ਤਰ੍ਹਾਂ ਸਮਝ ਲੱਗ ਚੁੱਕੀ ਹੋਵੇਗੀ। ਪਰਪੱਕ ਕਰਨ ਲਈ ਤੁਸੀਂ ਇਸ ਵੀਡੀਓ ਨੂੰ ਦੁਬਾਰਾ ਵੀ ਵੇਖ ਸਕਦੇ ਹੋ। ਬਹੁਤ ਬਹੁਤ ਧੰਨਵਾਦ।